ਗੁਰ ਜੈਸਾ ਨਹੀਂ ਕੋ ਦੇਵ ਜਿਸ ਮस्तक ਭਾਗ ਸੋ ਲਗਾ ਸੀ ਗੁਰੂ ਪਾਤਸ਼ਾਹ ਦੀ ਕਿਰਪਾ ਹੋਈ ਹੈ ਅਸੀਂ ਤੇ ਅਰਦਾਸ ਕਰਦੇ ਹਾਂ ਅਸੀਂ ਖੱਤੇ ਬਹੁਤ ਕਮਾਮ ਦੇ ਕਿਸਾਨਦਨਾ ਪਰਵਾਰ ਹਰ ਕਿਰਪਾ ਕਰਕੇ ਬਖਸ਼ ਦੇ ਹਮ ਪਾਪੀ ਵੱਡ ਗੁਨਾਹ ਕਰ ਮਨੁੱਖ ਖਿੰਖਣ ਖਿੰਖਣ ਪੂਲਨ ਹਾਰਿਆ ਪਲ ਪਲ ਗਲਤੀ ਕਰਦਾ ਹੈ ਪਾਰਟੀ ਚਲਾਉਂਦੇ ਆ ਜਾਂ ਸਰਕਾਰ ਚਲਾਉਂਦੇ ਆ ਬਹੁਤ ਸਾਰੀਆਂ ਤਰੁੱਟੀਆਂ ਰਹਿ ਜਾਂਦੀਆਂ ਬਹੁਤ ਸਾਰੀਆਂ ਭਾਵਨਾਵਾਂ ਨੂੰ ਹਰਟ ਹੋ ਜਾਂਦਾ ਹੈ ਬਹੁਤ ਸਾਰੀ ਤਕਲੀਫ ਹੁੰਦੀ ਹੈ ਉਹਦੇ ਵਿੱਚ ਕਿਉਂਕਿ ਅਸੀਂ ਵੀ ਸਰਕਾਰ ਦੇ ਉਸ ਵੇਲੇ ਪਾਰਟੀ ਦੇ ਵਿੱਚ ਸੀ ਗਾਇਬ ਗਾਇਏ ਅਸੀਂ ਵੀ ਥੋੜਾ ਜਿਹਾ ਪਾਰਟੀ ਨੂੰ ਜਾਬਤਾ ਰੱਖਦੇ ਆ ਹੋਇਆ ਸਾਨੂੰ ਵੀ ਚੁੱਪ ਰਹਿਣਾ ਪੈਂਦਾ ਅਸੀਂ ਫਰਿਆਦ ਕੀਤੀ ਸੀ ਤਖਤ ਤੇ ਆ ਕੇ ਕਿ ਸਿੰਘ ਸਾਹਿਬ ਜੀ ਅਸੀਂ ਉਸ ਵੇਲੇ ਇਸ ਲਈ ਚੁੱਪ ਰਹੇ ਆ ਕਿ ਪਾਰਟੀ ਦਾ ਜਾਬਤਾ ਜੇ ਕੌਮ ਨੂੰ ਕਿਸੇ ਕਿਸਮ ਦਾ ਸਾਡੇ ਤੇ ਗੁੱਸਾ ਹੈ ਗਿਲਾ ਹੈ ਕੌਮ ਨੂੰ ਕੋਈ ਹਾਰਟ ਹੋਈਆਂ ਗੱਲਾਂ ਨਹੀਂ ਜਿਹੜੇ ਇੱਕ ਡਰਾਮਾ ਵਾਪਰੀਆਂ ਤੇ ਸਾਨੂੰ ਕਿਰਪਾ ਕਰਕੇ ਇੱਥੇ ਕਿਉਂਕਿ ਸਾਡੇ ਵਾਸਤੇ ਇੱਕ ਬਹੁਤ ਵੱਡਾ ਸਥਾਨ ਹੈ ਸ਼੍ਰੀ ਅਕਾਲ ਤਰ ਸਾਹਿਬ। ਇਹ ਹੀ ਇੱਕ ਮਹਾਨਤਾ ਸਿੱਖ ਧਰਮ ਦੀ। ਕਿਸੇ ਧਰਮਾ ਦੇ ਕੋਲ ਕੋਈ ਐਸਾ ਥਾਂ ਨਹੀਂ ਜਿੱਥੇ ਤੁਸੀਂ ਫਰਿਆਦ ਕਰ ਸਕਦੇ ਹੋ ਔਰ ਜਿੱਥੇ ਕੋਈ ਫਿਰ ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ ਆਦੇਸ਼ ਜਾਰੀ ਕੀਤਾ ਜਾਂਦਾ ਫਿਰ ਗਲਤ ਨੂੰ ਦੋਸ਼ੀ ਨੂੰ ਸੇਵਾ ਸਜ਼ਾ ਵੀ ਸੁਣਾਈ ਜਾਂਦੀ। ਸੋ ਸਾਨੂੰ ਸੇਵਾ ਲੱਗੀ ਸੀ ਭਾਵੇਂ ਉਹਨਾਂ ਨੇ ਸਾਨੂੰ ਦੋਸ਼ੀ ਨਹੀਂ ਇਸ ਕਰਕੇ ਨਹੀਂ ਕੀਤਾ ਕਿ ਸਜ਼ਾ ਦਿੱਤੀ ਹੈ ਸਾਨੂੰ ਸੇਵਾ ਲੱਗੀ ਸੀ। ਕੁਝਨਾਂ ਨੂੰ ਤਰਖਾਈਏ ਕੀਤੇ ਆ। ਉਹ ਤਰਖਾਈਏ ਜਿੱਥੇ ਤਰਖਾ ਪੁੱਤਰ ਹੈ। ਅਸੀਂ ਆਪਣੀ ਸੇਵਾ ਪੂਰੀ ਕਰਕੇ ਆ ਗਏ ਹਾਂ ਇਸ ਕਰਕੇ ਕੜਾ ਪ੍ਰਸ਼ਾਦੀ ਦੇ ਹੁਕਮ ਹੋਇਆ ਸੀ ਜੀ ਦਾ ਅਰਦਾਸ ਕਰਾਉਡਿਓ ਕਰਾ ਕੇ ਆਏ ਬੀਬੀ ਤੁਹਾਡੇ ਵੱਲੋਂ ਹਾਂ ਪੱਕੀ ਹੁੰਗਾਰਾ ਸੀਗਾ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਵਾਸਤੇ ਲੇਕਿਨ ਦੂਸਰੇ ਪਾਸੋਂ ਹਿੰਦ ਤੱਕ ਕੋਈ ਹੁੰਗਾਰਾ ਨਹੀਂ ਮਿਲ ਪਾ ਰਿਹਾ ਕੀ ਸਮਝਦੇ ਮੇਰੀ ਬੇਨਤੀ ਹੈ ਜੀ ਦੇਖੋ ਤੁਸੀਂ ਬਹੁਤੀ ਚਿੰਤਾ ਜਾਈ ਨਾ ਕਰਿਆ ਕਰੋ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਕਿਸੇ ਦੇ ਇੱਕ ਘਰ ਦਾ ਅਕਾਲੀ ਦਲ ਨਹੀਂ ਹੈ ਇਹ ਕੌਮ ਦੀ ਪਾਰਟੀ ਹੈ ਕੌਮ ਨੇ ਬਹੁਤ ਕੁਰਬਾਨੀਆਂ ਨਾਲ ਇਹਨੂੰ ਇੱਥੇ ਤੱਕ ਪਹੁੰਚਾਇਆ ਤੇ ਜੇ ਕੋਈ ਲੀਡਰ ਜਿਹੜਾ ਇਸ ਦੀ ਮਹੱਤਤਾ ਨਹੀਂ ਸਮਝਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹੱਤਤਾ ਨਹੀਂ ਸਮਝਦਾ ਉਹਦੇ 'ਚ ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ ਉਹਦੇ ਭਾਗਾਂ ਦੀ ਗੱਲ ਹੁੰਦੀ ਹੈ ਉਹਨਾਂ ਨੇ ਜਿਹੜਾ ਉਹਨਾਂ ਨੂੰ ਹੁਕਮ ਲੱਗਾ ਸੀ ਅਜੇ ਤੱਕ ਪੂਰਾ ਨਹੀਂ ਕੀਤਾ ਸਗੋਂ ਕਿ ਕੱਲ ਜਿਸ ਤਰ੍ਹਾਂ ਬਾਕੀ ਦਫ਼ਤਰਾਂ ਵੀ ਤਾਂ ਟਾਈਮ ਲਈਦਾ ਉਸੇ ਤਰ੍ਹਾਂ ਟਾਈਮ ਲੈਣਾਗੇ ਉਹਦੇ ਬਾਰੇ ਮੈਂ ਅਜੇ ਕੁਝ ਨਹੀਂ ਕਹਿਣਾ ਜਦ ਤੱਕ ਕੀਤਾ ਹੋਇਆ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੰਪੂਰਨ ਤੌਰ ਦੇ ਉੱਤੇ ਅਸੀਂ ਪੂਰਾ ਨਹੀਂ ਕਰ ਲੈਂਦੇ ਮੇਰਾ ਖਿਆਲ ਹੈ ਉਦੋਂ ਤੱਕ ਅਸੀਂ ਉਸ ਗੱਲ ਦੇ ਵਿੱਚ ਨਹੀਂ ਮਦਦ ਹਵਾਂਗੇ ਜੇ ਉਸ ਗੁਸਤਾਖੀ ਵਿੱਚ ਨਹੀਂ ਅਸੀਂ ਆਵਾਂਗੇ ਜਿਹੜੀ ਅਕਾਲ ਤਖਤ ਦੇ ਖਿਲਾਫ ਜਾਵੇ ਲੇਕਿਨ ਜੇਕਰ ਅਕਾਲ ਤਖਤ ਸਾਹਿਬ ਦੇ ਖਿਲਾਫ ਨਹੀਂ ਜਾਵਾਂ ਕਿਉਂਕਿ ਉਹਨਾਂ ਨੇ ਵੱਲੋਂ ਕਿਆ ਗੱਲ ਸੀ ਨਾ ਜਿਹਨਾਂ ਦੇ ਵਿੱਚ ਅਸਤੀਫੇ ਜਿਹੜੇ ਪ੍ਰਮਾਣ ਕੀਤੇ ਜਾ ਰਹੇ ਤੁਸੀਂ ਉਹਨਾਂ ਨੂੰ ਪੁੱਛੋ ਨਾ ਹਣੇ ਇਸ ਵੱਲ ਉਹਨਾਂ ਨੂੰ ਪੁੱਛੋ ਵੀ ਤਿੰਨ ਦਿਨ ਦਾ ਤੁਹਾਨੂੰ ਹੁਕਮ ਹੋਇਆ ਸੀ ਤੁਸੀਂ ਕਿਉਂ ਨਹੀਂ ਪ੍ਰਵਾਨ ਕੀਤਾ ਤੁਹਾਨੂੰ ਇਹ ਕਿਹਾ ਸੀ ਅਸਤੀਫਾ ਪ੍ਰਵਾਨ ਕਰੋ ਤੁਹਾਨੂੰ ਇਹ ਕਿਹਾ ਸੀ ਸਾਰਾ ਕੁਝ ਭੰਗ ਕਰੋ ਤੁਸੀਂ ਕਿਉਂ ਨਹੀਂ ਕੀਤਾ ਤੁਸੀਂ ਉਹ ਜਵਾਬ ਦੇ ਸਕਦੇ ਮੈਂ ਨਹੀਂ ਦੇ ਸਕਦਾ ਅੱਜ ਵੀ ਮੀਟਿੰਗ ਕਰ ਹੈਗੀ ਆ ਜੀ ਸਾਡੀ ਮੀਟਿੰਗ ਇਹ ਹੈ ਜੀ ਉਹਨਾਂ ਦੀ ਇਹ ਐਗਜ਼ੈਕਟਿਵ ਦੀ ਮੀਟਿੰਗ ਹੈ ਸ਼੍ਰੋਮਨੀ ਕਮਿਟੀ ਅਸੀਂ ਮੀਟਿੰਗ ਇਹ ਕਰ ਰਹੇ ਹਾਂ ਕਿ ਜਿਹੜਾ ਸਾਨੂੰ ਵੀ ਹੁਕਮ ਹੋਇਆ ਸੀ ਵੀ ਤੁਸੀਂ ਸਾਰਾ ਜਿਹੜੇ ਪ੍ਰੇਜ਼ੀਡੀਅਮ ਬਣਾਈ ਹੈ ਉਹਨੂੰ ਵੀ ਤੁਸੀਂ ਖਤਮ ਕਰ ਦਿਓ ਔਰ ਆਪਣੀ ਸੇਵਾ ਜਿਹੜੀ ਹੈ ਉਹ ਤੁਸੀਂ ਸ਼੍ਰੋਮਣੀ ਕਾਲਦਲ ਵਾਸਤੇ ਸਮਰਪਿਤ ਕਰੋ ਅਸੀਂ ਸ਼੍ਰੋਮਣੀ ਕਾਲਦਲ ਲਈ ਸਮਰਪਿਤ ਸੱਤ ਮੈਂਬਰੀ ਕਮੇਟੀ ਬਣਾਈ ਹੈ ਉਹਦੇ ਤਹਿਤ ਅਸੀਂ ਭਰਤੀ ਕਰਨ ਨੂੰ ਬਿਲਕੁਲ ਤਿਆਰ ਹੈ ਔਰ ਭਰਤੀ ਕਰਾਂਗੇ ਡਟ ਕੇ ਕਰਾਂਗੇ ਪਾਰਟੀ ਤੱਕੜੀ ਕਰਨਾਂਗੇ